ਸਾਰਿਆਂ ਨੂੰ ਵੀਰੋ ਬੇਨਤੀ ਹੈ ਕਿ ਜੋ ਸਿੱਖ ਧਰਮ ਹੈ, ਸਤਿਗੁਰੂ ਮਹਾਰਾਜ ਨੇ ਉੱਚੀਆਂ ਸੁੱਚੀਆਂ ਮਰਿਆਦਾਵਾਂ ਜਿਹੜੀਆਂ ਉਹ ਸਿੱਖਾਂ ਨੂੰ ਬਖਸ਼ਿਸ਼ ਕੀਤੀਆਂ ਨੇ, ਪਰ ਜਾਂ ਅਸੀਂ ਪੜ੍ਹਿਆ ਨਹੀਂ ਤੇ ਜਾਂ ਗੁਰਬਾਣੀ ਅਨੁਸਾਰ ਅਸੀਂ ਚੱਲ ਨਹੀਂ ਰਹੇ। ਜਿਵੇਂ ਥੋੜ੍ਹੇ ਦਿਨ ਪਹਿਲਾਂ ਨਿਕਾਹ ਜਿਹੜੇ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਕਰਵਾਏ, ਤੋ ਧਰਮ ਸਾਰੇ ਸਨਮਾਨਯੋਗ ਨੇ, ਪਰ ਜਿਵੇਂ ਵੇਖੋ ਮਰਿਆਦਾ ਹੁੰਦੀ ਹੈ, ਜਿਵੇਂ ਮੁਸਲਮਾਨ ਵੀਰ ਜੋ ਮੱਕੇ ਦਾ ਹੱਜ ਕਰਨ ਜਾਂਦੇ, ਗੈਰ ਮੁਸਲਮ ਨਹੀਂ ਜਾ ਸਕਦਾ ਤੇ ਕਿਸੇ ਨੂੰ ਕੋਈ ਇਤਰਾਜ਼ ਵੀ ਨਹੀਂ, ਕਿਉਂਕਿ ਮਰਿਆਦਾ ਉਹਨਾਂ ਦੀ ਬਣਾਈ ਹੋਈ। ਨਿਕਾਹ ਕਰਨੇ, ਵਿਆਹ ਕਰਨੇ, ਆਨੰਦ ਕਾਰਜ ਕਰਨੇ, ਆਪੋ ਆਪਣੀ ਮਰਿਆਦਾ ਹੈ। ਸੋ ਇਸ ਕਰਕੇ ਬੇਨਤੀ ਕਰੀਦੀ ਹੈ ਕਿ ਵੇਖੋ ਹੁਣ ਆਹ ਦੋ ਸਿੱਖ ਜਿਹੜੇ ਉਹ ਨਮਾਜ਼ ਪੜ੍ਹਨ ਲੱਗ ਗਏ ਉੱਥੇ, ਜੋ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਨੇਊ ਮੋੜਿਆ, ਉਹ ਇਸ ਤਰਕ ਨਾਲ ਮੋੜਿਆ ਸੀ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹਿਤ ਪਾਂਡੇ ਘੱਤ। ਗੱਲ ਤੇ ਜੀ ਆਤਮਾ ਦੀ ਹੈ, ਜਿਹੜਾ ਗ੍ਰੰਥ ਜੋ ਗੁਰਬਾਣੀ ਦੇ ਸ਼ਬਦ ਆਤਮਿਕ ਤਲ ਤੇ ਗੱਲ ਕਰਦੇ ਨੇ, ਉਹ ਹੋਰ ਪਾਸਿਓਂ ਤੁਹਾਨੂੰ ਬਹੁਤੀ ਮਿਲ ਨਹੀਂ ਸਕਦੀ। ਪਰ ਵੇਖੋ ਜੇ ਕੋਈ ਮੀਂਹ ਦੇ ਬਾਰਿਸ਼ ਦੇ ਵਿੱਚ ਨਮਾਜ਼ ਪੜ੍ਹਦਾ, ਤੁਸੀਂ ਉੱਤੇ ਛਤੜੀ ਤਾਣ ਲਓ ਤੇ ਉਹ ਬੜੀ ਚੰਗੀ ਗੱਲ ਹੈ, ਉਹਦੀ ਦੁਨੀਆ ਸ਼ਲਾਘਾ ਕਰਦੀ ਹੈ। ਜੇ ਕਿਸੇ ਧਰਮ ਨੂੰ ਕੋਈ ਨੁਕਸਾਨ ਹੈ, ਕੋਈ ਖਤਰਾ ਹੈ, ਉਹਦੇ ਵਾਸਤੇ ਸਿੱਖ ਧਰਮ ਸਮਝਦਾ ਜੇ ਸ਼ਹੀਦੀ ਵੀ ਦਿੱਤੀ ਜਾਵੇ ਤਾਂ ਛੋਟੀ ਹੈ, ਕਿਉਂਕਿ ਉਹਦਾ ਵਿਚਾਰੇ ਦਾ ਧਰਮ ਬਚਦਾ ਹੈ। ਪਰ ਉਹਦੇ ਵਿੱਚ ਸ਼ਹੀਦੀ ਤਾਂ ਦਿੱਤੀ ਜਾ ਸਕਦੀ, ਆਪਣਾ ਧਰਮ ਤੇ ਕੋਲ ਹੀ ਹੈ ਨਾ, ਕਿਸੇ ਵਾਸਤੇ ਸ਼ਹੀਦੀ ਦੇ ਦਿੱਤੀ, ਆਪਣਾ ਧਰਮ ਆਪਣੇ ਕੋਲ ਹੈ। ਪਰ ਜੇ ਆਪਣਾ ਧਰਮ ਗਵਾ ਲਿਆ ਤੇ ਦੂਜੇ ਦਾ ਕਿਵੇਂ ਆਪਾਂ ਬਚਾ ਸਕਦੇ? ਸਿੱਖ ਦੂਜੇ ਦੇ ਧਰਮ ਦੀ ਰਖਵਾਲੀ ਕਰਦਾ, ਪਰ ਆਪਣੀ ਵੀ ਉਹ ਰੱਖਦਾ। ਇਸ ਕਰਕੇ ਜੋ ਨਮਾਜ਼ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਨਹੀਂ ਪੜ੍ਹੀ, ਵੇਖੋ ਸੁਲਤਾਨਪੁਰ ਲੋਧੀ ਉਹ ਸਾਰੇ ਨਵਾਬ ਤੇ ਮੁੱਲਾ ਜਿਹੜੇ ਸੀ ਉਹ ਲੈ ਗਏ ਸਤਿਗੁਰੂ ਮਹਾਰਾਜ ਨੂੰ ਮਸਜਿਦ ਦੇ ਵਿੱਚ, ਪਰ ਪਾਤਸ਼ਾਹ ਨੇ ਉੱਥੇ ਵੀ ਆਤਮਾ ਦੀ ਗੱਲ ਕੀਤੀ। ਜਦੋਂ ਕਹਿੰਦੇ ਤੁਸੀਂ ਸਾਰਿਆਂ ਨੂੰ ਇੱਕ ਸਮਝਦੇ ਹੋ, ਨਮਾਜ਼ ਪੜ੍ਹੋਗੇ? ਪਾਤਸ਼ਾਹ ਕਹਿੰਦੇ ਬਿਲਕੁਲ ਪੜ੍ਹਾਂਗੇ। ਪਰ ਜਦੋਂ ਉੱਥੇ ਨਮਾਜ਼ ਪੜ੍ਹੀ ਜਾਂਦੀ ਸੀ, ਜਿਵੇਂ ਉਹ ਥੱਲੇ ਝੁੱਕ ਕੇ ਮੱਥਾ ਟੇਕਦੇ ਨੇ, ਨਮਸਕਾਰ ਕਰਦੇ ਨੇ, ਫਿਰ ਉੱਠਦੇ ਨੇ, ਕਿਸ ਤਰ੍ਹਾਂ ਦੁਆ ਕੀਤੀ ਜਾਂਦੀ ਆਪਾਂ ਨੂੰ ਪਤਾ। ਉਹਨਾਂ ਨਮਾਜ਼ ਪੜ੍ਹੀ, ਉੱਠ ਕੇ ਗੁਰੂ ਨਾਨਕ ਪਾਤਸ਼ਾਹ ਨੂੰ ਕਹਿਣ ਲੱਗੇ ਤੁਸੀਂ ਨਮਾਜ਼ ਨਹੀਂ ਪੜ੍ਹੀ। ਪਾਤਸ਼ਾਹ ਕਹਿੰਦੇ ਜੇ ਮਨ ਕਰਕੇ ਨਮਾਜ਼ ਪੜ੍ਹਦੇ ਤਾਂ ਅਸੀਂ ਵੀ ਤੁਹਾਡੇ ਨਾਲ ਪੜ੍ਹ ਲੈਂਦੇ, ਪਰ ਤੁਹਾਡਾ ਮਨ ਨਮਾਜ਼ 'ਚ ਨਹੀਂ ਸੀ, ਇਸ ਕਰਕੇ ਅਸੀਂ ਨਹੀਂ ਪੜ੍ਹੀ। ਤੇ ਇੱਥੋਂ ਸਮਝ ਲੱਗਦੀ ਹੈ ਕਿ ਇਹ ਆਤਮਿਕ ਤੌਰ 'ਤੇ ਵਿਚਰਦਾ ਜਿਹੜਾ ਸਿੱਖ ਧਰਮ ਹੈ। ਫਿਰ ਉਹਨਾਂ ਨੂੰ ਦੱਸਿਆ ਵੀ, ਜਿਹੜਾ ਨਵਾਬ ਸੀ ਉਹਨੂੰ ਦੱਸਿਆ, ਤੇਰਾ ਮਨ ਜਿਹੜਾ ਹੈ ਉਹ ਕਾਬਲ ਦੇ ਵਿੱਚ ਘੋੜੇ ਖਰੀਦਣ ਵਾਸਤੇ ਤੂੰ ਮਨੁੱਖ ਭੇਜੇ ਨੇ, ਤੈਨੂੰ ਇਹ ਸੀ ਕਿਤੇ ਮਾੜੇ ਘੋੜੇ ਨਾ ਖਰੀਦ ਲਿਆਉਣ। ਲਾਗੇ ਮੌਲਾਨਾ ਜੀ ਕਹਿੰਦੇ ਮੈਂ ਤੇ ਇੱਥੇ ਸੀ, ਮੈਂ ਤੇ ਪੜ੍ਹ ਰਿਹਾ ਸੀ। ਪਾਤਸ਼ਾਹ ਕਹਿੰਦੇ ਤੇਰਾ ਪਰਦਾ ਉੱਦਾਂ ਢੱਕਿਆ ਰਹਿਣਾ ਸੀ, ਪਰ ਤੂੰ ਆਪਣਾ ਆਪੇ ਜ਼ਾਹਰ ਕਰ ਲਿਆ। ਤੇਰਾ ਮਨ ਸੀ ਕਿ ਘੋੜੀ ਸੂਣ ਵਾਲੀ ਹੈ, ਕਿਤੇ ਵਛੇਰੀ ਜਾਂ ਵਛੇਰਾ ਜੇ ਹੋਇਆ ਤੇ ਪਿੱਛੇ ਟੋਆ ਹੈ ਤੇ ਉਹ ਖਾਈ 'ਚ ਟੋਏ 'ਚ ਨਾ ਡਿੱਗ ਜੇ, ਤੇਰਾ ਮਨ ਉੱਥੇ ਸੀ। ਦੋਵਾਂ ਨੂੰ ਦੱਸ ਦਿੱਤਾ, ਨਿਵਰਤ ਹੋ ਗਿਆ। ਨਹੀਂ ਤੇ ਸਾਰੇ ਸ਼ਹਿਰ 'ਚ ਰੌਲਾ ਪੈ ਗਿਆ ਸੀ ਕਿ ਗੁਰੂ ਨਾਨਕ ਪਾਤਸ਼ਾਹ ਨੂੰ ਜੋ ਨਮਾਜ਼ ਪੜ੍ਹਨ ਵਾਸਤੇ ਲੈ ਗਏ ਨੇ, ਜੇ ਉਹਨਾਂ ਪੜ੍ਹਾ ਦਿੱਤੀ, ਕਿਉਂਕਿ ਨਵਾਬ ਹੈ ਭਈ ਮੁਖੀ ਹੈ ਸ਼ਹਿਰ ਦਾ, ਜੇ ਪੜ੍ਹਾ ਦਿੱਤੀ ਤੇ ਗੁਰੂ ਸਾਹਿਬ ਜੀ ਨੇ ਤਾਂ ਮੁਸਲਮਾਨ ਬਣ ਜਾਣਾ।
ਪਰ ਇਸ ਤਰਕ ਨਾਲ ਉਸ ਵਿੱਚੋਂ ਬਾਹਰ ਆਉਣਾ ਕੀਤਾ। ਜਨੇਊ ਵਾਲਿਆਂ ਨੂੰ ਵੀ ਸਮਝਾਇਆ ਕਿ ਅਸਲ ਜਨੇਊ ਕਿਹੜਾ ਹੁੰਦਾ ਹੈ, ਪਰ ਉਸੇ ਜਨੇਊ ਵਾਸਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਪਾ ਰਹੇ ਨੇ, ਇਸ ਕਰਕੇ ਕਿ ਆਪਣਾ ਧਰਮ ਸਭ ਤੋਂ ਉੱਚਾ ਹੈ, ਜਿਹਨੂੰ ਸਵੈ ਧਰਮ ਕਹਿੰਦੇ ਨੇ। ਆਪਣਾ ਧਰਮ ਨਿਭਾਓ। ਜਿਹੜਾ ਆਪਣਾ ਸਿੱਖ ਆਪਣੇ ਧਰਮ ਵਿੱਚ ਪੂਰਾ ਰਹੇਗਾ, ਉਹ ਦੂਜੇ ਦੀ ਬਾਂਹ ਫੜ ਸਕਦਾ ਹੈ, ਪਰ ਜਿਹਦੇ ਕੋਲ ਆਪਣਾ ਧਰਮ ਹੈ ਨਹੀਂ, ਦੂਜੇ ਦਾ ਆਪਾਂ ਕੀ ਬਚਾ ਸਕਦੇ ਹਾਂ? ਸੋ ਇਸ ਗੱਲ ਦੀ ਨਿਖੇਧੀ ਕਰਨੀ ਚਾਹੀਦੀ ਹੈ ਕਿ ਸੋਸ਼ਲ ਮੀਡੀਆ ਤੇ ਪੋਸਟ ਪਾਉਣ ਵਾਸਤੇ ਜਾਂ ਆਪਣੇ ਆਪ ਨੂੰ ਮਸ਼ਹੂਰ ਕਰਨ ਵਾਸਤੇ ਤੁਸੀਂ ਨਮਾਜ਼ ਪੜ੍ਹਨ ਹੀ ਬਹਿ ਗਏ। ਸ੍ਰੀ ਸਾਹਿਬ ਤੁਸੀਂ ਪਾਏ ਨੇ, ਮੁਲਾਜ਼ਮ ਦੱਸੀਦੇ ਨੇ, ਗੁਰੂ ਘਰ ਦੇ ਵਿੱਚ ਸੇਵਾ ਕਰਦੇ ਨੇ ਸ਼ਾਇਦ ਦੂਖ ਨਿਵਾਰਨ ਸਾਹਿਬ, ਤੇ ਉੱਥੇ ਤੁਸੀਂ ਨਮਾਜ਼ ਪੜ੍ਹਨ ਬਹਿ ਗਏ, ਜਦੋਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਹੈ ਕਿ ਗੁਰੂ ਸਾਹਿਬ ਤੋਂ ਬਿਨਾਂ ਸਿੱਖ ਨੇ ਕਿਸੇ ਨੂੰ ਸੀਸ ਨਹੀਂ ਝੁਕਾਉਣਾ, ਕਿਉਂਕਿ ਸਮਝਿਆ ਜਾਂਦਾ ਹੈ ਕਿ ਪਰਮਾਤਮਾ ਹੀ ਸਾਰਾ ਕੁਝ ਹੈ। ਗੁਰੂ ਗੁਰ ਪਰਮੇਸ਼ਰ ਏਕੋ ਜਾਣ, ਗੁਰੂ ਤੇ ਪਰਮੇਸ਼ਰ ਇੱਕੋ ਹੀ ਹੈ। ਪਰ ਵੇਖੋ, ਇਹ ਤੇ ਬੜੀ ਗੱਲ ਹੋਈ ਕਿ ਆਪਣਾ ਧਰਮ ਛੱਡ ਕੇ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਪਾ ਉਹਦੇ ਨਾਲ ਸ਼ਾਮਲ ਹੋ ਰਹੇ ਹੋ। ਆਪਣੇ ਗੁਰੂ ਸਾਹਿਬਾਂ ਵੱਲ ਨਹੀਂ ਵੇਖਿਆ, ਗੁਰਬਾਣੀ ਵੱਲ ਨਹੀਂ ਵੇਖਿਆ, ਤੇ ਇਸ ਗੱਲ ਦੇ ਵਿੱਚ ਮਸ਼ਹੂਰੀ ਲੱਭੀ ਕਿ ਸ਼ਾਇਦ ਲੋਕ ਸਾਡੀ ਸਰਾਹਨਾ ਕਰਨਗੇ ਕਿ ਇਹ ਤੇ ਭਈ ਏਕਤਾ ਰੱਖਦੇ ਨੇ। ਪਰ ਇੱਦਾਂ ਨਹੀਂ ਗੁਰਮੁਖੋ, ਜੇ ਆਪ ਹੀ ਬੰਦਾ ਧਰਮ ਦੁੱਖੋਂ ਭਿਖਾਰੀ ਬਣ ਜਾਵੇ ਤੇ ਲੋਕਾਂ ਨੇ ਕੀ ਪ੍ਰਸ਼ੰਸਾ ਕਰਨੀ ਹੈ? ਪ੍ਰਸ਼ੰਸਾ ਤੇ ਵੇਖੋ, ਸਾਈਂ ਮੀਆਂ ਮੀਰ ਜੀ ਨੂੰ ਪੁੱਛਿਆ ਸੀ ਗੁਰੂ ਅਰਜਨ ਦੇਵ ਜੀ ਦੀ ਤੁਸੀਂ ਇੰਨੀ ਵਡਿਆਈ ਕਿਉਂ ਕਰਦੇ ਹੋ? ਉਹ ਕਹਿੰਦੇ, ਹਮ ਸਭ ਪੀਰ ਜਾਤ ਦਰਗਾਹ, ਸਭ ਕੀ ਬਾਤ ਹੋਤ ਇਨ ਪਾਹ। ਉਹ ਮੁਸਲਮਾਨ ਫਕੀਰ ਸੀ। ਉਹ ਕਹਿੰਦੇ ਜੀ ਅਸੀਂ ਫਕੀਰ ਹਾਂ ਦੁਨੀਆ ਦੇ ਤਲ ਤੇ, ਦੁਨੀਆ ਸਾਡੀ ਪ੍ਰਸ਼ੰਸਾ ਕਰਦੀ ਹੈ, ਕਿਸੇ ਨੇ ਚੌਲ ਲੈਣ ਦੇ, ਕਿਸੇ ਨੇ ਜਰਦਾ ਲੈਣ ਦਾ, ਕਿਸੇ ਨੇ ਚੂਰਮਾ ਲੈਣ ਦਾ। ਪਰ ਕਹਿੰਦੇ ਜਦੋਂ ਅਸੀਂ ਇਸ ਧਰਤੀ ਦੇ ਵਿੱਚ ਕਬਰ ਵਿੱਚ ਪੈ ਕੇ ਖਾਕ ਹੋ ਜਾਣਾ ਹੈ, ਫਿਰ ਸਾਨੂੰ ਉੱਤੇ ਪਰਮਾਤਮਾ ਦੇ ਘਰ ਪਹੁੰਚਣਾ ਪੈਣਾ ਹੈ। ਉੱਥੇ ਗੁਰੂ ਨਾਨਕ ਪਾਤਸ਼ਾਹ, ਗੁਰੂ ਅਰਜਨ ਦੇਵ ਪਾਤਸ਼ਾਹ ਹੀ ਬੈਠੇ ਨੇ ਜਿਹੜੇ ਸਾਡੀ ਹਾਜ਼ਰੀ ਲਾਉਣਗੇ। ਵੇਖੋ ਕਿੱਡੀ ਵੱਡੀ ਗੱਲ ਹੈ। ਹਮ ਸਭ ਪੀਰ ਜਾਤ ਦਰਗਾਹ, ਸਭ ਕੀ ਬਾਤ ਹੋਤ ਇਨ ਪਾਹ। ਸੋ ਇੱਥੇ ਲਾਈਨਾਂ 'ਚ ਲੱਗਣ ਨਾਲੋਂ ਸਮਝਣਾ ਚਾਹੀਦਾ ਕਿ ਆਤਮਿਕ ਤਲ ਦੀ ਗੱਲ ਹੈ ਜੋ ਦਰਗਾਹ ਦੇ ਵਿੱਚ ਜਾ ਕੇ ਸੁਣੀ ਜਾਣੀ ਹੈ। ਆਪਣੇ ਆਪ ਨੂੰ ਮੂਰਖ ਨਾ ਬਣਾਈਏ, ਸਿੱਖ ਧਰਮ ਨੂੰ ਇੰਨਾ ਛੋਟਾ ਨਾ ਕਰੋ, ਨੀਵਾਂ ਨਾ ਕਰੋ। ਜੇ ਅਣਜਾਣ ਹਾਂ ਤੇ ਜਾਣਕਾਰੀ ਲੈ ਕੇ ਧਰਮ ਦੀ ਫੇਰ ਵਿੱਚ ਜਿਹੜਾ ਆਪਣੇ ਆਪ ਨੂੰ ਸ਼ਾਮਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।